ਤਾਂ ਦਲ ਖਾਲਸਾ ਵੱਲੋਂ ਜਿੱਥੇ ਬਾਕੀ ਸਾਰੀਆਂ ਸਿਆਸੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵੱਲੋਂ, ਗੈਰ ਸਿਆਸੀ ਜਥੇਬੰਦੀਆਂ ਵੱਲੋਂ ਰਾਹਤ ਕੈਂਪ ਲਗਾਏ ਗਏ ਨੇ, ਇੱਥੇ ਪ੍ਰੋਪਰ ਅਜਨਾਲਾ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਰਾਹਤ ਕੈਂਪ ਸੀ ਉਹ ਇੱਥੇ ਦਲ ਖਾਲਸਾ ਦੇ ਵੱਲੋਂ ਸਥਾਪਿਤ ਕੀਤਾ ਗਿਆ। ਜਿਹੜਾ ਸਿਧਾਂਤ ਹੈ ਗੁਰੂਆਂ ਵੱਲੋਂ ਦਿੱਤਾ ਗਿਆ ਵੰਡ ਕੇ ਛਕਣ ਦਾ ਔਰ ਔਖੀ ਘੜੀ ਦੇ ਵਿੱਚ ਹੈਲਪ ਕਰਨ ਦਾ। ਪਰਮਜੀਤ ਸਿੰਘ ਮੰਡ ਸਾਹਿਬ ਸਾਡੇ ਨਾਲ ਨੇ, ਬਾਕੀ ਵੀ ਅਸੀਂ ਦਿਖਾਵਾਂਗੇ, ਗੱਲਬਾਤ ਕਰਦੇ। ਤਾਂ ਮੰਡ ਸਾਹਿਬ, ਸਭ ਤੋਂ ਪਹਿਲਾਂ ਜਿਹੜੀ ਮਦਦ ਕੀ ਕੈਂਪ ਲੱਗਾ ਸੀ, ਅਸੀਂ ਦੇਖਿਆ ਬਹੁਤ ਜ਼ਿਆਦਾ ਬਾਰਿਸ਼ ਸੀ ਜਿਸ ਦਿਨ ਤੁਸੀਂ ਇੱਥੇ ਕੈਂਪ ਲਾ ਰਹੇ ਸੀਗੇ, ਟੈਂਟ ਨੇ ਦੋ ਤਿੰਨ ਵਾਰੀ ਉਖੜਿਆ, ਬਟ ਫਿਰ ਤੁਸੀਂ ਸਥਾਪਿਤ ਕਰ ਲਿਆ। ਕਿ ਲੋਕਾਂ ਦੀ ਮਦਦ ਲਈ ਅੱਗੇ ਆਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਲੋਕਾਂ ਦੀ ਮਦਦ ਲਈ ਕੋਈ ਇਹਦੇ 'ਚ ਗੱਲ ਨਹੀਂ ਹੈਗੀ। ਲੋਕਾਂ ਦੀ ਮੁਸੀਬਤ ਪਈ ਆ ਤੇ ਸੇਵਾ ਦਾ ਜਿਹੜਾ ਆ ਉਹ ਕਨਸੈਪਟ ਆ ਸਾਡਾ ਵੀ ਜਿਹੜਾ ਮੁਸੀਬਤ ਦੇ ਵਿੱਚ ਆ ਉਹਦੇ ਸਾਥ ਦਿੱਤਾ ਜਾਵੇ। ਇਹ ਇੱਕ ਅਸੀਂ ਆਪਣੇ ਫਰਜ਼ 'ਚੋਂ ਆਏ ਆ, ਕਿਸੇ ਅਹਿਸਾਨ 'ਚੋਂ ਨਹੀਂ ਆਏ। ਤੇ ਇਕੱਲੇ ਅਸੀਂ ਨਹੀਂ ਆਏ, ਪੂਰਾ ਦਾ ਪੂਰਾ ਪੰਜਾਬ ਹੀ ਮੈਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਇਹਨਾਂ ਜਗ੍ਹਾ ਦੇ ਉੱਤੇ ਉਮੜ ਗਿਆ ਹੈ ਵੀ ਜਿੱਥੇ ਜਿੱਥੇ ਮੁਸੀਬਤ ਪਈ ਆ। ਇਹ ਆਪਣੇ ਆਪ ਦੇ ਵਿੱਚ ਇੱਕ ਪੰਜਾਬ ਦੀ ਤਸਵੀਰ ਆ ਵੀ ਜੇ ਪੰਜਾਬ ਦੇ ਵਿੱਚ ਮੁਸੀਬਤ ਪੈਂਦੀ ਏ ਤੇ ਉਹਨੂੰ ਅਸੀਂ ਕਿਵੇਂ ਰਲ ਮਿਲ ਕੇ ਨਜਿੱਠ ਲੈਂਦੇ ਆ। ਸੋ ਇਹ ਉਹਦੇ ਵਿੱਚੋਂ ਹੀ ਸਾਰੀ ਗੱਲ ਆਈ ਏ। ਇਹ ਕੋਈ ਕਿਸੇ ਦਾ ਅਹਿਸਾਨ ਨਹੀਂਗਾ, ਲੋਕਾਂ ਦਾ ਸਹਿਯੋਗ ਆ। ਕਿਸੇ ਦੀ ਇੱਕ ਦੀ ਜੇਬ 'ਚੋਂ ਨਹੀਂ ਲੱਗਦਾ ਵਾ, ਸਾਰਿਆਂ ਦੀ ਕਿਰਤ ਕਮਾਈ ਦੇ ਵਿੱਚੋਂ ਹੀ ਚੀਜ਼ਾਂ।
ਸਹਿਯੋਗ ਹੈ ਜੀ, ਬਿਲਕੁਲ। ਜਿਸ ਤਰ੍ਹਾਂ ਬਾਰਿਸ਼ ਲਗਾਤਾਰ ਹੋ ਰਹੀ ਹੈ ਮੰਡ ਸਾਹਿਬ, ਬੜਾ ਟਫ ਆ, ਕਿਉਂਕਿ ਚਲੋ ਤਰਪਾਲਾਂ ਲਾ ਕੇ ਤੁਸੀਂ ਵਿਵਸਥਾ ਕੀਤੀ ਆ, ਇੱਕ ਤੇ ਆਪਣੇ ਆਪ ਨੂੰ ਚਲੋ ਬੰਦਿਆਂ ਠੀਕ ਕਰਨ, ਬਟ ਸਮਾਨ ਜਿੰਨਾ ਤੁਹਾਡੇ ਕੋਲ ਆ, ਲੋਕ ਵੀ ਭੈਣ ਭਰਾ ਵੀ ਦੇ ਰਹੇ ਆ, ਬਟ ਇਹਨੂੰ ਸੰਭਾਲ ਕੇ ਵੀ ਰੱਖਣਾ, ਜਿਸ ਤਰ੍ਹਾਂ ਤੇਜ਼ ਹਨੇਰੀ ਚੱਲਦੀ ਆ, ਪਾਣੀ ਆ ਥੱਲੇ, ਉੱਪਰ ਬਾਰਿਸ਼ ਆ, ਬੜਾ ਔਖਾ ਆ ਇਸ ਤੇ, ਫਿਰ ਵੀ ਤੁਸੀਂ ਐਫਰਟ ਆਪਣੇ ਲਾ ਰਹੇ ਹੋ।
ਵੇਖੋ, ਟੈਂਟ ਅਸੀਂ ਲਾਇਆ ਆ, ਵਿੱਚੋਂ ਦੋ ਤਿੰਨ ਥਾਵਾਂ ਤੋਂ ਸਾਡਾ ਪਾੜ ਗਿਆ ਤੇ ਉਹਦੇ ਕਰਕੇ ਨਾ ਅਸੀਂ ਫਿਰ ਥੱਲੇ ਵੀ ਤਰਪਾਲਾਂ ਰੱਖੀਆਂ ਨੇ ਵੀ ਉਹ ਸਮਾਨ ਦੇ ਥੱਲਿਓਂ ਦੀ ਵੀ ਤਰਪਾਲ ਲੰਘਾਈ, ਉੱਤੋਂ ਦੀ ਵੀ ਲੰਘਾਈ, ਥੱਲੇ ਬੈਂਚ ਰੱਖੇ ਨੇ।
ਜੀ ਜੀ
ਜਦੋਂ ਆਉਂਦਾ ਸਾਰਾ ਕੁਝ ਫਿਰ ਤਰਪਾਲਾਂ ਦੇ ਵਿੱਚ ਲਪੇਟ ਦਈਦਾ ਆ। ਪਰ ਅਜੇ ਇਹਨੂੰ ਅਜੇ ਹੋਰ ਥੋੜ੍ਹਾ ਜਿਹੜਾ ਆ ਉਹ ਬੈਟਰ ਕਰਨ ਦੀ ਜ਼ਰੂਰਤ ਆ। ਆਹ ਉੱਤੇ ਵੀ ਜਿਹੜਾ ਪਾਣੀ ਵਗੈਰਾ ਖਲੋ ਜਾਂਦਾ, ਇਹਨੂੰ ਆਪਾਂ ਕਰਾਂਗੇ ਥੋੜ੍ਹਾ ਜਿਹਾ ਹੋਰ ਸੈੱਟ ਜਿਹੜਾ ਆ ਉਹ ਹੋਏਗਾ ਤੇ ਫਿਰ ਇਹਦਾ ਪ੍ਰੋਪਰ ਜਿਹੜੀ ਗੱਲ ਹੋਏ।
ਜੀ। ਮੰਡ ਸਾਹਿਬ, ਰਜਿਸਟ੍ਰੇਸ਼ਨ ਕਾਹਦੀ ਕਰ ਰਹੇ ਇੱਥੇ ਤੁਸੀਂ, ਜੇ ਦੱਸ ਸਕੋ ਤੇ?
ਇੱਥੇ ਭਾਜੀ ਜਿਹੜੀਆਂ ਚੀਜ਼ਾਂ ਦੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜ਼ਰੂਰਤ ਪੈਂਦੀ ਆ, ਸੋ ਅਸੀਂ ਉਹਨਾਂ ਦੇ ਨਾਮ ਲਿਖਦੇ ਆ, ਉਹਨਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ ਉਹ ਲਿਖਦੇ ਆ, ਫਿਰ ਉਹਨਾਂ ਦਾ ਫੋਨ ਨੰਬਰ ਲਿਖਦੇ ਆ, ਐਡਰੈਸ ਲਿਖਦੇ ਆ ਔਰ ਉਹਨਾਂ ਦੇ ਘਰ ਤੱਕ ਫਿਰ ਅਸੀਂ ਜਿਹੜੀ ਪਹੁੰਚ ਕਰਦੇ ਆ।
ਜ਼ਰੂਰਤ ਆ। ਓਕੇ ਓਕੇ, ਔਰ ਬਕਾਇਦਾ ਫੋਨ ਨੰਬਰ, ਐਡਰੈਸ ਪਹੁੰਚ ਕਰ ਦਿੰਦੇ ਹੋ, ਭਾਵੇਂ ਉੱਥੇ ਬਰਸਾਤ ਆ, ਜਿਸ ਤਰ੍ਹਾਂ ਫਿਰ ਬੇੜੀਆਂ ਦੀ ਵਿਵਸਥਾ ਹੋਵੇ ਜਾਂ ਟਰਾਲੀ ਰਾਹੀਂ ਇਹ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਆ।
ਹਾਂ ਪਹੁੰਚ, ਹਾਂ, ਟਰਾਲੀ ਰਾਹੀਂ ਪਹੁੰਚਾਉਂਦੇ ਆ ਅਸੀਂ, ਅੱਗੇ ਬੇੜੀਆਂ ਤੇ ਕਈ ਥਾਵਾਂ 'ਤੇ ਹੈਗੀਆਂ ਨੇ, ਉੱਦਾਂ ਪਹੁੰਚਾਉਂਦੇ ਆ।
ਤੇ ਇਹਦਾ ਮਤਲਬ ਤੁਹਾਡੀਆਂ ਫੀਲਡ 'ਚ ਟੀਮਾਂ ਵੀ ਹੈਗੀਆਂ ਤੁਹਾਡੀਆਂ?
ਵੇਖੋ, ਇੱਥੋਂ 4-5 ਟਰਾਲੀਆਂ ਜਿਹੜੀਆਂ ਜਾਂਦੀਆਂ ਨੇ ਔਰ ਉਹਦੇ ਨਾਲ ਨਾਲ ਜਿੰਨਾ ਆ ਰਿਹਾ ਸਾਰੀ ਫੀਲਡ ਸੰਗਤ ਦੀ ਆ। ਜਿੰਨੀਆਂ ਟਰਾਲੀਆਂ ਆ ਰਹੀਆਂ ਇਹਦੇ 'ਚ, ਇਹ ਸਾਨੂੰ ਫਿਰ ਸੰਗਤ ਇੱਥੇ ਆ ਕੇ ਪੁੱਛ ਲੈਂਦੀ ਆ ਕਿ ਭਾਈ ਦੱਸੋ ਜੀ ਕਿੱਥੇ ਲੈ ਕੇ ਜਾਈਏ ਅਸੀਂ।
ਹਾਂ ਹਾਂ,
ਫਿਰ ਸਾਡੇ ਕੋਲ ਜਿਹੜੀ ਲਿਸਟ ਬਣੀ ਆ, ਫਿਰ ਅਸੀਂ ਉੱਥੇ ਜਿਹੜਾ ਉੱਥੇ ਜ਼ਿੰਮੇਵਾਰ ਬੰਦਾ ਦੇਖਦਾ।
ਅਗਲੇ ਪਾਸੇ, ਹਾਂ ਹਾਂ ਮਤਲਬ ਅਗਲੇ ਪਾਸੇ ਇੱਕ ਹੋਰ ਸਮੱਸਿਆ, ਜਿਸ ਤਰ੍ਹਾਂ ਮੋਬਾਈਲ ਨਹੀਂ ਚੱਲ ਪਾ ਰਹੇ ਨਾ ਅਗਲੇ ਬੰਨੇ, ਤਾਂ ਜਿਸ ਤਰ੍ਹਾਂ ਕਿਸੇ ਤੱਕ ਮਦਦ ਪਹੁੰਚਾਉਣੀ ਹੈ, ਅੱਗੇ ਸੰਪਰਕ ਹੋ ਜਾਂਦਾ ਜਾਂ ਕਿ ਜਾ ਕੇ ਫਿਰ?
ਵੇਖੋ, ਸੰਪਰਕ ਹੋ ਜਾਂਦਾ ਆ। ਦੂਜਾ ਇਹ ਆ ਵੀ ਅਸੀਂ ਪਿੰਡ ਲਿਖੇ ਹੁੰਦੇ ਨੇ ਤੇ ਨਾਂ ਲਿਖੇ ਹੁੰਦੇ ਨੇ, ਫਿਰ ਉੱਥੇ ਚੱਲ ਜਾਈਦਾ, ਉੱਥੇ ਜਾ ਕੇ ਪੁੱਛ ਵੀ ਲਈਦਾ ਕਿ ਭਾਈ ਫਲਾਨੇ ਬੰਦੇ ਨੂੰ, ਮਤਲਬ ਜਿਹੜਾ ਫਲਾਨੇ ਦਾ ਘਰ ਆ ਉਹਨੂੰ ਮਿਲਾਓ ਹਨਾ।
ਓਕੇ, ਹਾਂ। ਹੂੰ ਹੂੰ ਹੂੰ।
ਸੋ ਇਸ ਤਰੀਕੇ ਨਾਲ ਅਸੀਂ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ।
ਮਤਲਬ ਚਲੋ ਬੜਾ ਵਧੀਆ, ਸਾਰੇ ਇੱਥੇ ਜਿੰਨੇ ਵੀ ਲੋਕ ਨੇ ਹਰ ਕੋਈ ਆਪਣੇ ਆਪਣੇ ਲੈਵਲ ਤੇ ਕਰ ਰਿਹਾ, ਬਟ ਕਈ ਜਗ੍ਹਾ ਤੇ ਵੇਖ ਰਹੇ ਸੀਗੇ ਕਿ ਜਿਹਨੂੰ ਲੋੜ ਨਹੀਂ ਆ ਉੱਥੇ ਮਦਦ ਜਾਰੀ ਉਹ ਵੀ ਲਈ ਜਾਂਦੇ, ਔਰ ਜਿੱਥੇ ਵਿਚਾਰਿਆਂ ਨੂੰ ਸਭ ਤੋਂ ਵੱਧ ਮਦਦ ਦੀ ਲੋੜ ਉਹ ਪਹੁੰਚ ਨਹੀਂ ਪਾਏ ਉੱਥੇ ਤੱਕ।
ਵੇਖੋ, 10 ਬੰਦੇ ਨਜਾਇਜ਼ ਵੀ ਲੈ ਜਾਣ ਕੋਈ ਗੱਲ ਨਹੀਂ, ਇੱਕ ਜਾਇਜ਼ ਨਹੀਂ ਰਹਿਣਾ ਚਾਹੀਦਾ।
ਜਾਇਜ਼ ਨਹੀਂ ਰਹਿਣਾ ਚਾਹੀਦਾ।
ਪਰ ਜਿਹੜੇ ਨਜਾਇਜ਼ ਲੈ, ਸਾਡੇ ਨਾਲ ਇੱਕ ਗੱਲ ਆ, ਕਹਿੰਦੇ ਸੰਗਤ ਦਾ ਦਸਵੰਧ ਜ਼ਹਿਰ ਬਰਾਬਰ ਹੁੰਦਾ।
ਹਾਂ, ਤੇ ਉਹ ਦਵਾਈ ਆ।
ਜੇ ਇਹਨੂੰ ਸਹੀ ਲੈ ਲੋਗੇ ਤੇ ਤੁਹਾਡੇ ਲਈ ਇਹ ਦਵਾਈ ਦਾ ਕੰਮ ਹੈ, ਜੇ ਇਹਨੂੰ ਵੱਧ ਖਾ ਲੋਗੇ ਤੇ ਤੁਹਾਨੂੰ ਮਾਰੇਗਾ, ਠੀਕ ਹੈ।
ਜੀ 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 ਹੂੰ ਹੂੰ
ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਸਾਡੇ ਦਿੱਤਿਆਂ ਵੀ ਕੋਈ ਮਰ ਜੇ, ਵੀ ਇਹ ਜ਼ਹਿਰ ਸਾਡੇ ਵੱਲੋਂ ਨਾ ਦਿੱਤੀ ਜਾਵੇ ਕਿਸੇ ਨੂੰ।
ਜੀ ਜੀ,
ਉਹਦੇ ਲਈ ਅਸੀਂ ਨਾ ਆਉਣ ਵਾਲੇ ਦਿਨਾਂ 'ਚ ਇੱਕ ਉਪਰਾਲਾ ਲੱਗੇ ਆ ਕਰਨ ਵੀ ਜਿੰਨੀਆਂ ਜਥੇਬੰਦੀਆਂ ਸੰਸਥਾਵਾਂ ਨੇ ਜਿਹੜੇ ਸੇਵਾ ਕਰਦੀਆਂ ਪਈਆਂ ਨੇ, ਉਹਨਾਂ ਦੀ ਨੁਮਾਇੰਦਾ ਇਕੱਤਰਤਾ ਅਸੀਂ ਅੰਮ੍ਰਿਤਸਰ ਸੱਦਾਂਗੇ, ਸਾਰੇ ਨਹੀਂ ਨੁਮਾਇੰਦਾ।
ਰਾਈਟ, ਓਕੇ ਓਕੇ
ਫਿਰ ਉੱਥੇ ਪ੍ਰੋਪਰ ਮੈਪਿੰਗ ਦੇ ਵਿੱਚ ਸਾਡੇ ਕੋਲ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਉਹ ਹੋਣਗੇ, ਅਸੀਂ ਫਿਰ ਪਿੰਡ ਵੰਡਾਂਗੇ ਤੇ ਉਹਨਾਂ ਪਿੰਡਾਂ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਫਿਰ ਜਿਹੜੀ ਡਿਸਟ੍ਰੀਬਿਊਸ਼ਨ ਹੋਏਗੀ, ਸਾਰੇ ਸਾਰੇ ਜਗ੍ਹਾ ਨਹੀਂ ਜਾਣਗੇ।
ਜੀ। ਮੰਡ ਸਾਹਿਬ, ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਸੰਪਰਕ 'ਚ ਹੋ ਤੁਸੀਂ?
ਸੰਪਰਕ ਦੇ ਵਿੱਚ ਹੈਗੇ ਆ ਸਾਰੇ, ਲਗਭਗ ਇੱਕ ਦੂਜੇ ਨੂੰ ਜਾਣਦੇ ਹੀ ਆ ਇੱਥੇ, ਪਰ ਉਹਨੂੰ ਥੋੜ੍ਹਾ ਮੈਨੇਜ ਬੈਟਰ ਕਰਨ ਦੀ ਜ਼ਰੂਰਤ
ਜਿਹੜੇ ਲੋਕ ਪਿੱਛੋਂ ਵੀ ਮਦਦ ਲਿਆ ਰਹੇ ਨੇ ਉਹ ਸਿੱਧੀ ਵੀ ਤੁਹਾਨੂੰ ਦੇ ਪਾ ਰਹੇ ਨੇ, ਜੇ ਦੇ ਦਿੰਦੇ ਨੇ, ਜਾਂ ਕੋਈ ਸਿਰਫ ਉਹ ਦੇ ਪਾ ਰਹੇ ਨੇ ਜਿਹੜੇ ਤੁਹਾਡੇ ਨਾਲ ਸੰਪਰਕ 'ਚ ਨੇ?
ਨਹੀਂ। ਕਈ ਵੇਖੋ ਵੇਖੀ ਵੀ ਆ ਜਾਂਦੇ ਨਾਲ ਕੈਂਪ ਲਗਾ ਵੇਖ ਕੇ, ਬਹੁਤੇ ਤੇ ਸਿੱਧੇ ਚਲੇ ਜਾਂਦੇ ਨੇ ਜਿੱਥੇ ਜ਼ਰੂਰਤ ਹੁੰਦੀ ਆ ਉਹਨਾਂ ਨੂੰ ਉੱਥੇ ਭੇਜ ਦਈਦਾ ਆ।
ਹਾਂ ਜੀ।
ਫਿਰ ਜਦੋਂ ਬਚ ਜਾਂਦਾ ਹੈ ਸ਼ਾਮ ਨੂੰ ਆ ਕੇ ਉਹ ਫਿਰ ਇੱਥੇ ਲਾ ਵੀ ਜਾਂਦੇ ਨੇ।
ਮੰਡ ਸਾਹਿਬ, ਤੁਹਾਨੂੰ ਤੇ ਪਤਾ ਇਹ ਜਿਹੜੀ ਉਹ ਧਰਤੀ ਆ ਜਿੱਥੋਂ ਹਮੇਸ਼ਾ ਹੀ ਲੋਕਾਂ ਦੀ ਸੇਵਾ ਲਈ ਇੱਥੋਂ ਦਸਵੰਧ ਜਾਂਦੇ ਰਹੇ, ਗੁਰੂਆਂ ਦਾ ਜਿਹੜਾ ਸਿਧਾਂਤ ਆ, ਤਾਂ ਅੱਜ ਇਹਨਾਂ ਲੋਕਾਂ ਦੀ ਮਦਦ ਹੋ ਰਹੀ ਹੈ, ਮਦਦ ਕਰਨ ਲਈ ਤੁਸੀਂ ਪਹੁੰਚੇ ਨੇ। ਇਹ ਲੋਕ ਤੇ ਅੱਜ ਵੀ ਕਿਸੇ ਦੇ ਘਰ ਚਲ ਜਾਈਏ, ਭਾਵੇਂ ਅਸੀਂ ਕਈ ਘਰਾਂ 'ਚ ਗਏ ਆ, ਵਰਦਾ ਮੀਂਹ ਆ, ਫਿਰ ਵੀ ਜਾ ਕੇ ਕਹਿੰਦੇ ਪਹਿਲਾਂ ਚਾਹ ਪੀਓ, ਪਾਣੀ ਪੀਓ, ਤੇ ਫਿਰ ਸਾਨੂੰ ਆਪਣੀ ਗੱਲ ਦੱਸਦੇ ਆ। ਤਾਂ ਇਹ ਇਸੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਐਕਸਪੀਰੀਅੰਸ ਕਰ ਪਾ ਰਹੇ ਹੋ? ਮੈਂ ਬਸ ਇਹਨਾਂ ਛੋਟਾ ਜਿਹਾ।
ਵੇਖੋ, ਪੰਜਾਬ ਇਹ ਆ ਵੀ ਵਾਰ-ਵਾਰ ਹੱਲੇ ਹੋਏ ਨੇ, ਇੱਥੇ ਧਾੜਵੀ ਵੀ ਚੜ੍ਹ ਕੇ ਆਏ ਨੇ ਦਰਿਆ ਟੱਪ ਕੇ, ਤੇ ਦਰਿਆ ਵੀ ਟੱਪ ਟੱਪ ਸਾਡੇ ਤੇ ਆਏ ਨੇ।
ਹਾਂ, ਆਏ ਨੇ
ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੇ ਵੀ ਅਸੀਂ ਤੇ ਦਰਿਆਵਾਂ ਤੇ ਜਾਏ ਆ, ਪੰਜਾਬ ਹੈ ਹੀ ਪਾਣੀਆਂ ਤੇ ਬਣਿਆ, ਪਾਣੀ ਨਹੀਂ ਸਾਨੂੰ ਮਾਰਦਾ ਜੇ ਪਾਣੀ ਨੂੰ ਸਹੀ ਤਰੀਕੇ ਨਾਲ ਸਰਕਾਰਾਂ ਵਗਣ ਦੇਣ ਤੇ ਸਾਡੀ ਜ਼ਮੀਨ 'ਚ ਆਉਣ ਦੇਣ।
ਪਾਣੀ ਦਾ ਜਾਂ। ਹਾਂ, ਦੇਖੋ ਮੰਡ ਸਾਹਿਬ, ਇਹ ਹਾਂ
ਜੇ ਬੰਨ੍ਹ ਕੇ ਰੱਖੋਗੇ ਪਾਣੀ ਨੂੰ ਸਾਡੇ ਨੂੰ ਤੇ ਬੰਨ੍ਹ ਕੇ ਉਹਨੂੰ ਤੁਸੀਂ ਸਾਡੇ ਖਿਲਾਫ ਇਸਤੇਮਾਲ ਕਰੋਗੇ ਤੇ ਉਹ ਮਾਰਦਾ।
ਦੇਖੋ, ਅਸੀਂ ਤਾਂ ਪਾਣੀ ਦੇ ਵਿੱਚ ਹੀ ਜੰਮੇ ਪਲੇ ਸਾਰੇ, ਬਣੇ ਪਾਣੀ ਦੇ ਆ।
ਉੱਦਾਂ ਤੇ ਪੰਜਾਬ ਹੈ ਪਾਣੀਆਂ ਦੀ ਧਰਤੀ, ਇਹਨੇ ਉੱਦਾਂ ਨਹੀਂ ਪਾਣੀ ਸਾਨੂੰ ਮਾਰਦਾ।
ਜਿਹੜੇ ਇਹਦੇ ਕਾਰਨ ਹੈ ਉਹ ਬਾਅਦ ਚ ਡਿਸਕਸ ਹੋ ਜਾਣਗੇ ਕਿਉਂ ਆਇਆ ਕਿਉਂ ਨਹੀਂ, ਪਰ ਫਿਲਹਾਲ ਕਿਉਂਕਿ ਮੰਡ ਸਾਹਿਬ ਇੱਕ ਅਗਲੀ ਜ਼ਰੂਰਤ ਹੈ ਕਿ ਜੋ ਪਾਣੀ ਲੱਥਣਾ ਆ, ਉਮੀਦ ਕਰਦੇ ਆ 2-4 ਦਿਨਾਂ 'ਚ ਲੱਥ ਜੇ, ਉਸ ਤੋਂ ਬਾਅਦ ਵੀ ਬੜੀ ਲੋੜ ਹੈ ਸਾਡੇ ਲੋਕਾਂ ਲਈ।
ਬੜੀ ਜ਼ਰੂਰਤ ਪੈਣੀ ਆ, ਬਿਮਾਰੀਆਂ ਬਣੀ, ਪੈਲੀਆਂ ਪੱਧਰੀਆਂ ਕਰਨੀਆਂ ਪੈਣੀਆਂ ਆ, ਕਾਫੀ ਕੁ ਜ਼ਰੂਰਤ ਪਏਗੀ।
ਬਿਮਾਰੀਆਂ ਫੈਲਣੀਆਂ, ਮਾਲ ਡੰਗਰ ਚੱਕਣਾ ਆ,
ਡੰਗਰਾਂ ਦੇ ਪੱਠੇ ਦੀ ਬੜਾ ਚਿਰ ਲੰਮਾ ਸਮਾਂ ਜ਼ਰੂਰਤ ਪੈਣੀ ਆ। ਕਦੋਂ ਪੈਲੀਆਂ ਪੱਧਰੀਆਂ ਹੋਣੀਆਂ, ਕਦੋਂ ਪੱਠਾ ਕੋਈ ਬੀਜੂ ਤੇ ਕਦੋਂ ਜਾ ਕੇ ਡੰਗਰਾਂ ਖੁਰਲੀ।
ਬਾਹਰੋਂ ਵੀ ਭੈਣ ਭਰਾ ਕਰ ਰਹੇ ਮਦਦ ਜੀ।
ਸਾਰੇ ਪਾਸੋਂ ਹੀ ਦੁਨੀਆ ਕਰਦੀ ਏ, ਪਰ ਅਸੀਂ ਕਿਸੇ ਕੋਲੋਂ ਸਿੱਧਾ ਮੰਗਾਉਂਦੇ ਨਹੀਂ ਪੈਸੇ ਵਗੈਰਾ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ ਤੁਸੀਂ ਉਹ ਭੇਜ ਦਿਓ।
ਬਹੁਤ ਬਹੁਤ ਧੰਨਵਾਦ ਮੰਡ ਸਾਹਿਬ। ਇਹ ਸਤਿਕਾਰ ਜਿਹੜੇ ਦਲ ਖਾਲਸਾ ਵੱਲੋਂ ਸਾਡੇ ਬ੍ਰਦਰ ਨੇ ਪਰਮਜੀਤ ਸਿੰਘ ਮੰਡ ਸਾਹਿਬ ਦਾ ਜਥੇਬੰਦੀ ਵੱਲੋਂ ਇੱਥੇ ਬਕਾਇਦਾ ਤੌਰ ਦੇ ਉੱਤੇ ਮਦਦ ਕੀਤੀ ਜਾ ਰਹੀ ਹੈ, ਔਰ ਜਿੱਥੇ ਜ਼ਰੂਰਤ ਹੈ ਕਿ ਪਿੰਡ ਦੇ ਵਿੱਚ ਤਾਂ ਬਕਾਇਦਾ ਨਾਮ, ਜਿਹੜੀ ਚੀਜ਼ ਇੱਥੇ ਨਹੀਂ ਹੈਗੀ ਉਹਨਾਂ ਦਾ ਨਾਮ ਲਿਖ ਕੇ ਬਕਾਇਦਾ ਤੌਰ ਦੇ ਉੱਤੇ ਉਹਨਾਂ ਦੇ ਪਿੰਡ ਦੇ ਵਿੱਚ ਰਸਦ ਭੇਜੀ ਜਾ ਰਹੀ ਹੈ। ਇਸ ਵਾਸਤੇ ਟਰਾਲੀਆਂ ਦੇ ਵਿੱਚ ਚਾਰਾ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ, ਤਰਪਾਲਾਂ ਜਿਹੜੀਆਂ ਨੇ ਉਹ ਭੇਜੀਆਂ ਜਾ ਰਹੀਆਂ ਨੇ। ਤਾਂ ਹਰ ਤਰ੍ਹਾਂ ਦੀ ਮਦਦ ਅਜਨਾਲਾ ਦੇ ਵਿੱਚ ਵੇਖਣ ਨੂੰ ਆਈ। ਕੁਦਰਤੀ ਕਰੋਪੀ ਜ਼ਰੂਰ ਪਈ ਹੈ, ਕੁਦਰਤੀ ਆਫਤ ਜ਼ਰੂਰ ਪਈ ਹੈ, ਪਰ ਇੱਥੇ ਕੁਦਰਤ ਦਾ ਉਹ ਵੀ ਰੰਗ ਵੇਖਣ ਨੂੰ ਮਿਲ ਰਿਹਾ ਜਿੱਥੇ ਲੋਕ ਜਿਸ ਦੇ ਕੋਲੋਂ ਚਾਰ ਵੀ ਬੁਰਕੀਆਂ ਨੇ, ਉਹ ਦੋ ਆਪਣੀਆਂ ਵੰਡ ਕੇ ਤੇ ਦੋ ਨਾਲ ਆਪਣਾ ਗੁਜ਼ਾਰਾ ਕਰ ਰਿਹਾ ਹੈ। ਇਹ ਬਾਬੇ ਨਾਨਕ ਦੀ ਇਸ ਧਰਤੀ ਦੇ ਉੱਤੇ ਭਾਵੇਂ ਜਿੰਨਾ ਮਰਜ਼ੀ ਇਹ ਹੜ੍ਹਾਂ ਦੇ ਕਾਰਨ ਹਾਲਾਤ ਔਖੇ ਬਣੇ ਹੋਣ, ਪਰ ਪੰਜਾਬੀ ਇਸ ਨੂੰ ਵਾਹਿਗੁਰੂ ਦਾ ਭਾਣਾ ਮੰਨ ਕੇ, ਪਰਮਾਤਮਾ ਦਾ ਭਾਣਾ ਮੰਨ ਕੇ ਇਸ ਨੂੰ ਖਿੜੇ ਮੱਥੇ ਸਵੀਕਾਰ ਕਰ ਰਹੇ ਨੇ ਔਰ ਇੱਕ ਦੂਜੇ ਦੀ ਮਦਦ ਦੇ ਲਈ ਵੱਧ ਚੜ੍ਹ ਕੇ ਅੱਗੇ ਆ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ। ਤਾਂ ਦਲ ਖਾਲਸਾ ਵੱਲੋਂ ਜਿੱਥੇ ਬਾਕੀ ਸਾਰੀਆਂ ਸਿਆਸੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵੱਲੋਂ, ਗੈਰ ਸਿਆਸੀ ਜਥੇਬੰਦੀਆਂ ਵੱਲੋਂ ਰਾਹਤ ਕੈਂਪ ਲਗਾਏ ਗਏ ਨੇ, ਇੱਥੇ ਪ੍ਰੋਪਰ ਅਜਨਾਲਾ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਰਾਹਤ ਕੈਂਪ ਸੀ ਉਹ ਇੱਥੇ ਦਲ ਖਾਲਸਾ ਦੇ ਵੱਲੋਂ ਸਥਾਪਿਤ ਕੀਤਾ ਗਿਆ। ਜਿਹੜਾ ਸਿਧਾਂਤ ਹੈ ਗੁਰੂਆਂ ਵੱਲੋਂ ਦਿੱਤਾ ਗਿਆ ਵੰਡ ਕੇ ਛਕਣ ਦਾ ਔਰ ਔਖੀ ਘੜੀ ਦੇ ਵਿੱਚ ਹੈਲਪ ਕਰਨ ਦਾ। ਪਰਮਜੀਤ ਸਿੰਘ ਮੰਡ ਸਾਹਿਬ ਸਾਡੇ ਨਾਲ ਨੇ, ਬਾਕੀ ਵੀ ਅਸੀਂ ਦਿਖਾਵਾਂਗੇ, ਗੱਲਬਾਤ ਕਰਦੇ। ਤਾਂ ਮੰਡ ਸਾਹਿਬ, ਸਭ ਤੋਂ ਪਹਿਲਾਂ ਜਿਹੜੀ ਮਦਦ ਕੀ ਕੈਂਪ ਲੱਗਾ ਸੀ, ਅਸੀਂ ਦੇਖਿਆ ਬਹੁਤ ਜ਼ਿਆਦਾ ਬਾਰਿਸ਼ ਸੀ ਜਿਸ ਦਿਨ ਤੁਸੀਂ ਇੱਥੇ ਕੈਂਪ ਲਾ ਰਹੇ ਸੀਗੇ, ਟੈਂਟ ਨੇ ਦੋ ਤਿੰਨ ਵਾਰੀ ਉਖੜਿਆ, ਬਟ ਫਿਰ ਤੁਸੀਂ ਸਥਾਪਿਤ ਕਰ ਲਿਆ। ਕਿ ਲੋਕਾਂ ਦੀ ਮਦਦ ਲਈ ਅੱਗੇ ਆਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਲੋਕਾਂ ਦੀ ਮਦਦ ਲਈ ਕੋਈ ਇਹਦੇ 'ਚ ਗੱਲ ਨਹੀਂ ਹੈਗੀ, ਲੋਕਾਂ ਦੀ ਮੁਸੀਬਤ ਪਈ ਆ ਤੇ ਸੇਵਾ ਦਾ ਜਿਹੜਾ ਆ ਉਹ ਕੰਸੈਪਟ ਆ ਸਾਡਾ ਵੀ ਜਿਹੜਾ ਮੁਸੀਬਤ ਦੇ ਵਿੱਚ ਆ ਉਹਦੇ ਸਾਥ ਦਿੱਤਾ ਜਾਵੇ। ਇਹ ਇੱਕ ਅਸੀਂ ਆਪਣੇ ਫਰਜ਼ ਚੋਂ ਆਏ ਆ, ਕਿਸੇ ਅਹਿਸਾਨ ਚੋਂ ਨਹੀਂ ਆਏ। ਤੇ ਇਕੱਲੇ ਅਸੀਂ ਨਹੀਂ ਆਏ, ਪੂਰਾ ਦਾ ਪੂਰਾ ਪੰਜਾਬ ਹੀ ਮੈਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਇਹਨਾਂ ਜਗ੍ਹਾ ਦੇ ਉੱਤੇ ਉਮੜ ਗਿਆ ਹੈ ਵੀ ਜਿੱਥੇ ਜਿੱਥੇ ਮੁਸੀਬਤ ਪਈ ਆ। ਇਹ ਆਪਣੇ ਆਪ ਦੇ ਵਿੱਚ ਇੱਕ ਪੰਜਾਬ ਦੀ ਤਸਵੀਰ ਆ ਵੀ ਜੇ ਪੰਜਾਬ ਦੇ ਵਿੱਚ ਮੁਸੀਬਤ ਪੈਂਦੀ ਏ ਤੇ ਉਹਨੂੰ ਅਸੀਂ ਕਿਵੇਂ ਰਲ ਮਿਲ ਕੇ ਨਜਿੱਠ ਲੈਂਦੇ ਆ। ਸੋ ਇਹ ਉਹਦੇ ਵਿੱਚੋਂ ਹੀ ਸਾਰੀ ਗੱਲ ਆਈ ਏ, ਇਹ ਕੋਈ ਕਿਸੇ ਦਾ ਅਹਿਸਾਨ ਨਹੀਂਗਾ, ਲੋਕਾਂ ਦਾ ਸਹਿਯੋਗ ਆ। ਕਿਸੇ ਦੀ ਇੱਕ ਦੀ ਜੇਬ ਚੋਂ ਨਹੀਂ ਲੱਗਦਾ ਵਾ, ਸਾਰਿਆਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਚੀਜ਼ਾਂ।
ਸਹਿਯੋਗ ਹੈ ਜੀ, ਬਿਲਕੁਲ। ਜਿਸ ਤਰ੍ਹਾਂ ਬਾਰਿਸ਼ ਲਗਾਤਾਰ ਹੋ ਰਹੀ ਹੈ ਮੰਡ ਸਾਹਿਬ, ਬੜਾ ਟਫ ਆ, ਕਿਉਂਕਿ ਚਲੋ ਤਰਪਾਲਾਂ ਲਾ ਕੇ ਤੁਸੀਂ ਵਿਵਸਥਾ ਕੀਤੀ ਆ, ਇੱਕ ਤੇ ਆਪਣੇ ਆਪ ਨੂੰ ਚਲੋ ਬੰਦਿਆਂ ਠੀਕ ਕਰਨ ਲਈ, ਬਟ ਸਮਾਨ ਜਿੰਨਾ ਤੁਹਾਡੇ ਕੋਲ ਆ, ਲੋਕ ਵੀ ਭੈਣ ਭਰਾ ਵੀ ਦੇ ਰਹੇ ਆ, ਬਟ ਇਹਨੂੰ ਸੰਭਾਲ ਕੇ ਵੀ ਰੱਖਣਾ, ਜਿਸ ਤਰ੍ਹਾਂ ਤੇਜ਼ ਹਨੇਰੀ ਚੱਲਦੀ ਆ, ਪਾਣੀ ਆ ਥੱਲੇ, ਉੱਪਰ ਬਾਰਿਸ਼ ਆ, ਬੜਾ ਔਖਾ ਆ ਇਸ ਤੇ, ਫਿਰ ਵੀ ਤੁਸੀਂ ਐਫਰਟ ਆਪਣੇ ਲਾ ਰਹੇ ਹੋ।
ਵੇਖੋ, ਟੈਂਟ ਅਜੇ ਲਾਇਆ ਆ, ਵਿੱਚੋਂ ਦੋ ਤਿੰਨ ਥਾਵਾਂ ਤੋਂ ਸਾਡਾ ਪਾੜ ਗਿਆ ਤੇ ਉਹਦੇ ਕਰਕੇ ਨਾ ਅਸੀਂ ਫਿਰ ਥੱਲੇ ਵੀ ਤਰਪਾਲਾਂ ਰੱਖੀਆਂ ਨੇ ਵੀ ਉਹ ਸਮਾਨ ਦੇ ਥੱਲਿਓਂ ਦੀ ਵੀ ਤਰਪਾਲ ਲੰਘਾਈ, ਉੱਤੋਂ ਦੀ ਵੀ ਲੰਘਾਈ, ਥੱਲੇ ਬੈਂਚ ਰੱਖੇ ਨੇ, ਜਦੋਂ ਆਉਂਦਾ ਸਾਰਾ ਕੁਝ ਫਿਰ ਤਰਪਾਲਾਂ ਦੇ ਵਿੱਚ ਲਪੇਟ ਦਈਦਾ ਆ।
ਜੀ ਜੀ
ਪਰ ਅਜੇ ਇਹਨੂੰ ਅਜੇ ਹੋਰ ਥੋੜ੍ਹਾ ਜਿਹੜਾ ਆ ਉਹ ਬੈਟਰ ਕਰਨ ਦੀ ਜ਼ਰੂਰਤ ਆ। ਆਹ ਉੱਤੇ ਵੀ ਜਿਹੜਾ ਪਾਣੀ ਵਗੈਰਾ ਖਲੋ ਜਾਂਦਾ, ਇਹਨੂੰ ਆਪਾਂ ਕਰਾਂਗੇ ਥੋੜ੍ਹਾ ਜਿਹਾ ਹੋਰ ਸੈੱਟ ਜਿਹੜਾ ਆ ਉਹ ਹੋਏਗਾ ਤੇ ਫਿਰ ਇਹਦਾ ਪ੍ਰੋਪਰ ਜਿਹੜੀ ਗੱਲ ਹੋਏ।
ਜੀ। ਮੰਡ ਸਾਹਿਬ, ਰਜਿਸਟ੍ਰੇਸ਼ਨ ਕਾਹਦੀ ਕਰ ਰਹੇ ਇੱਥੇ ਤੁਸੀਂ, ਜੇ ਦੱਸ ਸਕੋ ਤੇ?
ਇੱਥੇ ਭਾਜੀ ਜਿਹੜੀਆਂ ਚੀਜ਼ਾਂ ਦੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜ਼ਰੂਰਤ ਪੈਂਦੀ ਆ, ਸੋ ਅਸੀਂ ਉਹਨਾਂ ਦੇ ਨਾਮ ਲਿਖਦੇ ਆ, ਉਹਨਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ ਉਹ ਲਿਖਦੇ ਆ, ਫਿਰ ਉਹਨਾਂ ਦਾ ਫੋਨ ਨੰਬਰ ਲਿਖਦੇ ਆ, ਐਡਰੈਸ ਲਿਖਦੇ ਆ ਔਰ ਉਹਨਾਂ ਦੇ ਘਰ ਤੱਕ ਫਿਰ ਅਸੀਂ ਜਿਹੜੀ ਪਹੁੰਚ ਕਰਦੇ ਆ।
ਜ਼ਰੂਰਤ ਆ। ਓਕੇ ਓਕੇ, ਔਰ ਬਕਾਇਦਾ ਫੋਨ ਨੰਬਰ, ਐਡਰੈਸ ਪਹੁੰਚ ਕਰ ਦਿੰਦੇ ਹੋ।
ਹਾਂ ਪਹੁੰਚ,
ਭਾਵੇਂ ਉੱਥੇ ਬਰਸਾਤ ਆ, ਜਿਸ ਤਰ੍ਹਾਂ ਫਿਰ ਬੇੜੀਆਂ ਦੀ ਵਿਵਸਥਾ ਹੋਵੇ ਜਾਂ ਟਰਾਲੀ ਰਾਹੀਂ ਇਹ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਆ।
ਹਾਂ ਟਰਾਲੀ ਰਾਹੀਂ ਪਹੁੰਚਾਉਂਦੇ ਆ ਅਸੀਂ, ਅੱਗੇ ਬੇੜੀਆਂ ਤੇ ਕਈ ਥਾਵਾਂ 'ਤੇ ਹੈਗੀਆਂ ਨੇ ਉੱਦਾਂ ਪਹੁੰਚਾਉਂਦੇ ਆ।
ਤੇ ਇਹਦਾ ਮਤਲਬ ਤੁਹਾਡੀਆਂ ਫੀਲਡ 'ਚ ਟੀਮਾਂ ਵੀ ਹੈਗੀਆਂ ਤੁਹਾਡੀਆਂ?
ਵੇਖੋ, ਇੱਥੋਂ 4-5 ਟਰਾਲੀਆਂ ਜਿਹੜੀਆਂ ਜਾਂਦੀਆਂ ਨੇ ਔਰ ਉਹਦੇ ਨਾਲ ਨਾਲ ਜਿੰਨਾ ਆ ਰਿਹਾ ਸਾਰੀ ਫੀਲਡ ਸੰਗਤ ਦੀ ਆ, ਜਿੰਨੀਆਂ ਟਰਾਲੀਆਂ ਆ ਰਹੀਆਂ ਇਹਦੇ 'ਚ ਇਹ ਸਾਨੂੰ ਫਿਰ ਸੰਗਤ ਇੱਥੇ ਆ ਕੇ ਪੁੱਛ ਲੈਂਦੀ ਆ ਕਿ ਭਾਈ ਦੱਸੋ ਜੀ ਕਿੱਥੇ ਲੈ ਕੇ ਜਾਈਏ ਅਸੀਂ, ਫਿਰ ਸਾਡੇ ਕੋਲ ਜਿਹੜੀ ਲਿਸਟ ਬਣੀ ਆ ਫਿਰ ਅਸੀਂ ਉੱਥੇ ਜਿਹੜਾ ਉੱਥੇ ਜ਼ਿੰਮੇਵਾਰ ਬੰਦਾ ਦੇ ਕੇ
ਹਾਂ ਹਾਂ, ਅਗਲੇ ਪਾਸੇ, ਹਾਂ ਹਾਂ ਮੰਡ ਸਾਹਿਬ, ਅਗਲੇ ਪਾਸੇ ਇੱਕ ਹੋਰ ਸਮੱਸਿਆ, ਜਿਸ ਤਰ੍ਹਾਂ ਮੋਬਾਈਲ ਨਹੀਂ ਚੱਲ ਪਾ ਰਹੇ ਨਾ ਅਗਲੇ ਬੰਨੇ, ਤਾਂ ਜਿਸ ਤਰ੍ਹਾਂ ਕਿਸੇ ਤੱਕ ਮਦਦ ਪਹੁੰਚਾਉਣੀ ਹੈ, ਅੱਗੇ ਸੰਪਰਕ ਹੋ ਜਾਂਦਾ ਜਾਂ ਕਿ ਜਾ ਕੇ ਫਿਰ?
ਵੇਖੋ, ਸੰਪਰਕ ਹੋ ਜਾਂਦਾ ਆ। ਦੂਜਾ ਇਹ ਆ ਵੀ ਅਸੀਂ ਪਿੰਡ ਲਿਖੇ ਹੁੰਦੇ ਨੇ ਤੇ ਨਾਂ ਲਿਖੇ ਹੁੰਦੇ ਨੇ, ਫਿਰ ਉੱਥੇ ਚੱਲ ਜਾਈਦਾ, ਉੱਥੇ ਜਾ ਕੇ ਪੁੱਛ ਵੀ ਲਈਦਾ ਕਿ ਭਾਈ ਫਲਾਨੇ ਬੰਦੇ ਨੂੰ, ਮਤਲਬ ਜਿਹੜਾ ਫਲਾਨੇ ਦਾ ਘਰ ਆ ਉਹਨੂੰ ਮਿਲਾਓ, ਹਨਾ।
ਓਕੇ, ਹਾਂ। ਹੂੰ ਹੂੰ
ਸੋ ਇਸ ਤਰੀਕੇ ਨਾਲ ਅਸੀਂ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ।
ਮਤਲਬ ਚਲੋ ਬੜਾ ਵਧੀਆ, ਸਾਰੇ ਇੱਥੇ ਜਿੰਨੇ ਵੀ ਲੋਕ ਨੇ ਹਰ ਕੋਈ ਆਪਣੇ ਆਪਣੇ ਲੈਵਲ ਤੇ ਕਰ ਰਿਹਾ, ਬਟ ਕਈ ਜਗ੍ਹਾ ਤੇ ਵੇਖ ਰਹੇ ਸੀਗੇ ਕਿ ਜਿਹਨੂੰ ਲੋੜ ਨਹੀਂ ਆ ਉੱਥੇ ਮਦਦ ਜਾਰੀ ਉਹ ਵੀ ਲਈ ਜਾਂਦੇ, ਔਰ ਜਿੱਥੇ ਵਿਚਾਰਿਆਂ ਨੂੰ ਸਭ ਤੋਂ ਵੱਧ ਮਦਦ ਦੀ ਲੋੜ ਉਹ ਪਹੁੰਚ ਨਹੀਂ ਪਾਏ ਉੱਥੇ ਤੱਕ।
ਵੇਖੋ, 10 ਬੰਦੇ ਨਜਾਇਜ਼ ਵੀ ਲੈ ਜਾਣ ਕੋਈ ਗੱਲ ਨਹੀਂ, ਇੱਕ ਜਾਇਜ਼ ਨਹੀਂ ਰਹਿਣਾ ਚਾਹੀਦਾ।
ਜਾਇਜ਼ ਨਹੀਂ ਰਹਿਣਾ ਚਾਹੀਦਾ।
ਪਰ ਜਿਹੜੇ ਨਜਾਇਜ਼ ਲੈ, ਸਾਡੇ ਨਾਲ ਇੱਕ ਗੱਲ ਆ, ਕਹਿੰਦੇ ਸੰਗਤ ਦਾ ਦਸਵੰਧ ਜ਼ਹਿਰ ਬਰਾਬਰ ਹੁੰਦਾ।
ਹਾਂ, ਤੇ ਉਹ ਬੜਾ ਦਵਾਈ ਹੈ।
ਜੇ ਇਹਨੂੰ ਸਹੀ ਲੈ ਲੋਗੇ ਤੇ ਤੁਹਾਡੇ ਲਈ ਇਹ ਦਵਾਈ ਦਾ ਕੰਮ ਹੈ, ਜੇ ਇਹਨੂੰ ਵੱਧ ਖਾ ਲੋਗੇ ਤੇ ਤੁਹਾਨੂੰ ਮਾਰੇਗਾ, ਠੀਕ ਹੈ।
ਜੀ ਜੀ ਜੀ। ਹੂੰ ਹੂੰ
ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਸਾਡੇ ਦਿੱਤਿਆਂ ਵੀ ਕੋਈ ਮਰ ਜੇ, ਵੀ ਇਹ ਜ਼ਹਿਰ ਸਾਡੇ ਵੱਲੋਂ ਨਾ ਦਿੱਤੀ ਜਾਵੇ ਕਿਸੇ ਨੂੰ।
ਜੀ ਜੀ।
ਉਹਦੇ ਲਈ ਅਸੀਂ ਨਾ ਆਉਣ ਵਾਲੇ ਦਿਨਾਂ 'ਚ ਇੱਕ ਉਪਰਾਲਾ ਲੱਗੇ ਆ ਕਰਨ ਵੀ ਜਿੰਨੀਆਂ ਜਥੇਬੰਦੀਆਂ ਸੰਸਥਾਵਾਂ ਨੇ ਜਿਹੜੇ ਸੇਵਾ ਕਰਦੀਆਂ ਪਈਆਂ ਨੇ, ਉਹਨਾਂ ਦੀ ਨੁਮਾਇੰਦਾ ਇਕੱਤਰਤਾ ਅਸੀਂ ਅੰਮ੍ਰਿਤਸਰ ਸੱਦਾਂਗੇ, ਸਾਰੇ ਨਹੀਂ ਨੁਮਾਇੰਦਾ।
ਰਾਈਟ, ਓਕੇ ਓਕੇ
ਫਿਰ ਉੱਥੇ ਪ੍ਰੋਪਰ ਮੈਪਿੰਗ ਦੇ ਵਿੱਚ ਸਾਡੇ ਕੋਲ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਉਹ ਹੋਣਗੇ, ਅਸੀਂ ਫਿਰ ਪਿੰਡ ਵੰਡਾਂਗੇ ਤੇ ਉਹਨਾਂ ਪਿੰਡਾਂ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਫਿਰ ਜਿਹੜੀ ਡਿਸਟ੍ਰੀਬਿਊਸ਼ਨ ਹੋਏਗੀ, ਸਾਰੇ ਸਾਰੇ ਜਗ੍ਹਾ ਨਹੀਂ ਜਾਣਗੇ।
ਜੀ। ਮੰਡ ਸਾਹਿਬ, ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਸੰਪਰਕ 'ਚ ਹੋ ਤੁਸੀਂ?
ਸੰਪਰਕ ਦੇ ਵਿੱਚ ਹੈਗੇ ਆ ਸਾਰੇ, ਲਗਭਗ ਇੱਕ ਦੂਜੇ ਨੂੰ ਜਾਣਦੇ ਹੀ ਆ ਇੱਥੇ, ਪਰ ਉਹਨੂੰ ਥੋੜ੍ਹਾ ਮੈਨੇਜ ਬੈਟਰ ਕਰਨ ਦੀ ਜ਼ਰੂਰਤ।
ਜਿਹੜੇ ਲੋਕ ਪਿੱਛੋਂ ਵੀ ਮਦਦ ਲਿਆ ਰਹੇ ਨੇ ਉਹ ਸਿੱਧੀ ਵੀ ਤੁਹਾਨੂੰ ਦੇ ਪਾ ਰਹੇ ਨੇ, ਜੇ ਦੇ ਦਿੰਦੇ ਨੇ, ਜਾਂ ਕੋਈ ਸਿਰਫ ਉਹ ਦੇ ਪਾ ਰਹੇ ਨੇ ਜਿਹੜੇ ਤੁਹਾਡੇ ਨਾਲ ਸੰਪਰਕ 'ਚ ਨੇ?
ਨਹੀਂ, ਕਈ ਵੇਖੋ ਵੇਖੀ ਵੀ ਆ ਜਾਂਦੇ ਨਾਲ ਕੈਂਪ ਲਗਾ ਵੇਖ ਕੇ, ਬਹੁਤੇ ਤੇ ਸਿੱਧੇ ਚਲੇ ਜਾਂਦੇ ਨੇ, ਜਿੱਥੇ ਜ਼ਰੂਰਤ ਹੁੰਦੀ ਆ ਉਹਨਾਂ ਨੂੰ ਉੱਥੇ ਭੇਜ ਦਈਦਾ ਆ।
ਹਾਂ ਜੀ।
ਫਿਰ ਜਦੋਂ ਬਚ ਜਾਂਦਾ ਹੈ ਸ਼ਾਮ ਨੂੰ ਆ ਕੇ ਉਹ ਫਿਰ ਇੱਥੇ ਲਾ ਵੀ ਜਾਂਦੇ ਨੇ।
ਮੰਡ ਸਾਹਿਬ, ਤੁਹਾਨੂੰ ਤੇ ਪਤਾ ਇਹ ਜਿਹੜੀ ਉਹ ਧਰਤੀ ਆ ਜਿੱਥੋਂ ਹਮੇਸ਼ਾ ਹੀ ਲੋਕਾਂ ਦੀ ਸੇਵਾ ਲਈ ਇੱਥੋਂ ਦਸਵੰਧ ਜਾਂਦੇ ਰਹੇ, ਗੁਰੂਆਂ ਦਾ ਜਿਹੜਾ ਸਿਧਾਂਤ ਆ, ਤਾਂ ਅੱਜ ਇਹਨਾਂ ਲੋਕਾਂ ਦੀ ਮਦਦ ਹੋ ਰਹੀ ਹੈ, ਮਦਦ ਕਰਨ ਲਈ ਤੁਸੀਂ ਪਹੁੰਚੇ ਨੇ। ਇਹ ਲੋਕ ਤੇ ਅੱਜ ਵੀ ਕਿਸੇ ਦੇ ਘਰ ਚਲ ਜਾਈਏ, ਭਾਵੇਂ ਅਸੀਂ ਕਈ ਘਰਾਂ 'ਚ ਗਏ ਆ, ਵਰਦਾ ਮੀਂਹ ਆ, ਫਿਰ ਵੀ ਜਾ ਕੇ ਕਹਿੰਦੇ ਪਹਿਲਾਂ ਚਾਹ ਪੀਓ, ਪਾਣੀ ਪੀਓ, ਤੇ ਫਿਰ ਸਾਨੂੰ ਆਪਣੀ ਗੱਲ ਦੱਸਦੇ ਆ। ਤਾਂ ਇਹ ਇਸੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਐਕਸਪੀਰੀਅੰਸ ਕਰ ਪਾ ਰਹੇ ਹੋ? ਮੈਂ ਬਸ ਇਹਨਾਂ ਛੋਟਾ ਚਾਹੁੰਦਾ।
ਵੇਖੋ, ਪੰਜਾਬ ਇਹ ਆ ਵੀ ਵਾਰ-ਵਾਰ ਹੱਲੇ ਹੋਏ ਨੇ, ਇੱਥੇ ਧਾੜਵੀ ਵੀ ਚੜ੍ਹ ਕੇ ਆਏ ਨੇ ਦਰਿਆ ਟੱਪ ਕੇ ਤੇ ਦਰਿਆ ਵੀ ਟੱਪ ਟੱਪ ਸਾਡੇ ਤੇ ਆਏ ਨੇ।
ਹਾਂ, ਆਏ ਨੇ
ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੇ ਵੀ ਅਸੀਂ ਤੇ ਦਰਿਆਵਾਂ ਤੇ ਜਾਏ ਆ, ਪੰਜਾਬ ਹੈ ਹੀ ਪਾਣੀਆਂ ਤੇ ਬਣਿਆ।
ਪਾਣੀ ਦਾ ਜਾ। ਹਾਂ,
ਪਾਣੀ ਨਹੀਂ ਸਾਨੂੰ ਮਾਰਦਾ ਜੇ ਪਾਣੀ ਨੂੰ ਸਹੀ ਤਰੀਕੇ ਨਾਲ ਸਰਕਾਰਾਂ ਵਗਣ ਦੇਣ ਤੇ ਸਾਡੀ ਜ਼ਮੀਨ 'ਚ ਆਉਣ ਦੇਣ।
ਦੇਖੋ ਮੰਡ ਸਾਹਿਬ, ਇਹ ਹਾਂ
ਜੇ ਬੰਨ੍ਹ ਕੇ ਰੱਖੋਗੇ ਪਾਣੀ ਨੂੰ ਸਾਡੇ ਨੂੰ ਤੇ ਬੰਨ੍ਹ ਕੇ ਉਹਨੂੰ ਤੁਸੀਂ ਸਾਡੇ ਖਿਲਾਫ ਇਸਤੇਮਾਲ ਕਰੋਗੇ ਤੇ ਉਹ ਮਾਰਦਾ।
ਦੇਖੋ ਅਸੀਂ ਤੇ ਪਾਣੀ ਦੇ ਵਿੱਚ ਹੀ ਜੰਮੇ ਪਲੇ ਸਾਰੇ, ਬਣੇ ਪਾਣੀ ਦੇ ਆ।
ਉੱਦਾਂ ਤੇ ਪੰਜਾਬ ਹੈ ਪਾਣੀਆਂ ਦੀ ਧਰਤੀ, ਇਹਨੇ ਉੱਦਾਂ ਨਹੀਂ ਪਾਣੀ ਸਾਨੂੰ ਮਾਰਦਾ।
ਜਿਹੜੇ ਇਹਦੇ ਕਾਰਨ ਹੈ ਉਹ ਬਾਅਦ ਚ ਡਿਸਕਸ ਹੋ ਜਾਣਗੇ ਕਿਉਂ ਆਇਆ ਕਿਉਂ ਨਹੀਂ, ਪਰ ਫਿਲਹਾਲ ਕਿਉਂਕਿ ਮੰਡ ਸਾਹਿਬ ਇੱਕ ਅਗਲੀ ਜ਼ਰੂਰਤ ਹੈ ਕਿ ਜੋ ਪਾਣੀ ਲੱਥਣਾ ਆ, ਉਮੀਦ ਕਰਦੇ ਆ 2-4 ਦਿਨਾਂ 'ਚ ਲੱਥ ਜੇ, ਉਸ ਤੋਂ ਬਾਅਦ ਵੀ ਬੜੀ ਲੋੜ ਹੈ ਸਾਡੇ ਲੋਕਾਂ ਲਈ।
ਬੜੀ ਜ਼ਰੂਰਤ ਪੈਣੀ ਆ, ਬਿਮਾਰੀਆਂ ਬਣੀ, ਪੈਲੀਆਂ ਪੱਧਰੀਆਂ ਕਰਨੀਆਂ ਪੈਣੀਆਂ ਆ, ਕਾਫੀ ਜ਼ਰੂਰਤ ਪਏਗੀ।
ਬਿਮਾਰੀਆਂ ਫੈਲਣੀਆਂ, ਮਾਲ ਡੰਗਰ ਚੱਕਣਾ ਆ,
ਡੰਗਰਾਂ ਦੇ ਪੱਠੇ ਦੀ ਬੜਾ ਚਿਰ ਲੰਮਾ ਸਮਾਂ ਜ਼ਰੂਰਤ ਪੈਣੀ ਆ। ਕਦੋਂ ਪੈਲੀਆਂ ਪੱਧਰੀਆਂ ਹੋਣੀਆਂ, ਕਦੋਂ ਪੱਠਾ ਕੋਈ ਬੀਜੂ ਤੇ ਕਦੋਂ ਜਾ ਕੇ ਡੰਗਰਾਂ 'ਚ ਖੁਰਲੀ।
ਬਾਹਰੋਂ ਵੀ ਭੈਣ ਭਰਾ ਕਰ ਰਹੇ ਮਦਦ ਜੀ।
ਸਾਰੇ ਪਾਸੋਂ ਹੀ ਦੁਨੀਆ ਕਰਦੀ ਏ, ਪਰ ਅਸੀਂ ਕਿਸੇ ਕੋਲੋਂ ਸਿੱਧਾ ਮੰਗਾਉਂਦੇ ਨਹੀਂ ਪੈਸੇ ਵਗੈਰਾ। ਅਸੀਂ ਇਹ ਕਹਿੰਦੇ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ ਤੁਸੀਂ ਉਹ ਭੇਜ ਦਿਓ।
ਬਹੁਤ ਬਹੁਤ ਧੰਨਵਾਦ ਮੰਡ ਸਾਹਿਬ। ਇਹ ਸਤਿਕਾਰ ਜਿਹੜੇ ਦਲ ਖਾਲਸਾ ਵੱਲੋਂ ਸਾਡੇ ਬ੍ਰਦਰ ਨੇ ਪਰਮਜੀਤ ਸਿੰਘ ਮੰਡ ਸਾਹਿਬ ਦਾ ਜਥੇਬੰਦੀ ਵੱਲੋਂ ਇੱਥੇ ਬਕਾਇਦਾ ਤੌਰ ਦੇ ਉੱਤੇ ਮਦਦ ਕੀਤੀ ਜਾ ਰਹੀ ਹੈ। ਔਰ ਜਿੱਥੇ ਜ਼ਰੂਰਤ ਹੈ ਕਿ ਪਿੰਡ ਦੇ ਵਿੱਚ ਤਾਂ ਬਕਾਇਦਾ ਨਾਮ, ਜਿਹੜੀ ਚੀਜ਼ ਇੱਥੇ ਨਹੀਂ ਹੈਗੀ, ਉਹਨਾਂ ਦਾ ਨਾਮ ਲਿਖ ਕੇ ਬਕਾਇਦਾ ਤੌਰ ਦੇ ਉੱਤੇ ਉਹਨਾਂ ਦੇ ਪਿੰਡ ਦੇ ਵਿੱਚ ਰਸਦ ਭੇਜੀ ਜਾ ਰਹੀ ਹੈ। ਇਸ ਪਾਸੇ ਟਰਾਲੀਆਂ ਦੇ ਵਿੱਚ ਚਾਰਾ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ, ਤਰਪਾਲਾਂ ਜਿਹੜੀਆਂ ਨੇ ਉਹ ਭੇਜੀਆਂ ਜਾ ਰਹੀਆਂ ਨੇ। ਤਾਂ ਹਰ ਤਰ੍ਹਾਂ ਦੀ ਮਦਦ ਅਜਨਾਲਾ ਦੇ ਵਿੱਚ ਵੇਖਣ ਨੂੰ ਆਈ। ਕੁਦਰਤੀ ਕਰੋਪੀ ਜ਼ਰੂਰ ਪਈ ਹੈ, ਕੁਦਰਤੀ ਆਫਤ ਜ਼ਰੂਰ ਪਈ ਹੈ, ਪਰ ਇੱਥੇ ਕੁਦਰਤ ਦਾ ਉਹ ਵੀ ਰੰਗ ਵੇਖਣ ਨੂੰ ਮਿਲ ਰਿਹਾ ਜਿੱਥੇ ਲੋਕ ਜਿਸ ਦੇ ਕੋਲੋਂ ਚਾਰ ਵੀ ਫੁਲਕੀਆਂ ਨੇ, ਉਹ ਦੋ ਆਪਣੀਆਂ ਵੰਡ ਕੇ ਤੇ ਦੋ ਨਾਲ ਆਪਣਾ ਗੁਜ਼ਾਰਾ ਕਰ ਰਿਹਾ ਹੈ। ਇਹ ਬਾਬੇ ਨਾਨਕ ਦੀ ਇਸ ਧਰਤੀ ਦੇ ਉੱਤੇ ਭਾਵੇਂ ਜਿੰਨਾ ਮਰਜ਼ੀ ਇਹ ਹੜ੍ਹਾਂ ਦੇ ਕਾਰਨ ਹਾਲਾਤ ਔਖੇ ਬਣੇ ਹੋਣ, ਪਰ ਪੰਜਾਬੀ ਇਸ ਨੂੰ ਵਾਹਿਗੁਰੂ ਦਾ ਭਾਣਾ ਮੰਨ ਕੇ, ਪ੍ਰਮਾਤਮਾ ਦਾ ਭਾਣਾ ਮੰਨ ਕੇ ਇਸ ਨੂੰ ਖਿੜੇ ਮੱਥੇ ਸਵੀਕਾਰ ਕਰ ਰਹੇ ਨੇ ਔਰ ਇੱਕ ਦੂਜੇ ਦੀ ਮਦਦ ਦੇ ਲਈ ਵੱਧ ਚੜ੍ਹ ਕੇ ਅੱਗੇ ਆ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।